ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਕੀ punjab ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਡਿੱਗ ਸਕਦੀਆਂ ਨੇ? ਇਹ ਸਵਾਲ ਕਿਉਂ ਉੱਠਿਆ, ਖਦਸ਼ਾ ਕਿਉਂ ਜ਼ਾਹਿਰ ਹੋਇਆ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੰਤਰੀ ਨੇ ਖੁਲਾਸੇ ਕੀਤੇ ਨੇ, ਉਸ ਤੋਂ ਬਾਅਦ Arvindkejriwal ਤੇ punjab ਸਰਕਾਰ ਦੀਆਂ ਮੁਸ਼ਕਲਾਂ ਕਿਸ ਤਰੀਕੇ ਨਾਲ ਵਧਦੀਆਂ ਨਜ਼ਰ ਆ ਰਹੀਆਂ ਨੇ, ਤੇ ਨਾਲ ਹੀ ਚਰਚਾ ਕਰਾਂਗੇ ਇੱਕ ਹੋਰ IAS ਅਫਸਰ ਨੇ ਅਸਤੀਫਾ ਦਿੱਤਾ ਹੈ, ਕੀ ਕਾਰਨ ਬਣੇ, ਅਜਿਹੇ ਹਾਲਾਤ ਕਿਉਂ ਬਣ ਰਹੇ ਨੇ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ, ਦੇਸ਼ ਤੇ ਵਿਦੇਸ਼ ਵਿੱਚ ਬੈਠਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਸਭ ਤੋਂ ਪਹਿਲਾਂ ਦਿੱਲੀ ਦੀ ਗੱਲ ਕਰਾਂਗੇ, ਕਹਿੰਦੇ punjab ਦੀ ਵਾਰੀ ਵੀ ਆਉਣੀ ਹੈ, ਉਸ ਦੀ ਵੀ ਆਪਾਂ ਚਰਚਾ ਕਰਾਂਗੇ ਬਾਅਦ ਵਿੱਚ, ਪਰ ਦਿੱਲੀ ਦੇ ਵਿੱਚ ਬਹੁਤ ਸਾਰੇ ਮੰਤਰੀ, ਉਸ ਤੋਂ ਬਾਅਦ ਮੁੱਖ ਮੰਤਰੀ ਜਿਹੜੇ ਨੇ ਉਹ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ, ਤਾਂ ਕਿਵੇਂ ਦੇਖਦੇ ਹੋ ਇੱਕ ਹੋਰ ਮੰਤਰੀ ਹੈ ਜਿਹੜਾ ਉਹਨੇ ਅਸਤੀਫਾ ਹੀ ਦੇ ਦਿੱਤਾ ਤੇ ਮੰਨ ਹੀ ਲਿਆ, ਕਹਿੰਦੇ ਤਾਂ ਮੈਨੂੰ ਤਾਂ ਆਪ ਲੱਗਦੀ ਹੈ ਵੀ ਗੜਬੜ ਹੈਗੀ ਆ, ਕਹਿੰਦੇ ਵੀ ਇਸ ਕਰਕੇ ਮੈਂ ਅੱਕਿਆ ਪਿਆ ਸੀਗਾ ਸਰਕਾਰ ਤੋਂ ਤੇ ਉਹਨੇ ਅਸਤੀਫਾ ਦੇ ਦਿੱਤਾ, ਤਾਂ ਹੁਣ ਹਾਲਾਤ ਕੀ ਬਣ ਰਹੇ ਨੇ, ਕਿਹੜੇ ਹਿਸਾਬ ਨਾਲ ਸਰਕਾਰ ਚੱਲੂਗੀ ਦਿੱਲੀ ਵਾਲੀ?
ਚੱਠਾ ਸਾਹਿਬ, ਦਿੱਲੀ ਦਾ ਜਿਹੜਾ ਅਬਕਾਰੀ ਘੁਟਾਲਾ ਸੀਗਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਦਿਨ ਪਰ ਦਿਨ ਵਧ ਰਹੀਆਂ, ਘੱਟ ਨਹੀਂ ਹੋ ਰਹੀਆਂ। ਹੁਣ ਇਹ ਕਿ ਬਹੁਤ ਵੱਡੀ ਖਬਰ ਜਿਹੜੀ ਆਈ ਹੈ, ਪਾਰਟੀ ਦੇ ਅੰਦਰੋਂ ਹੀ ਬਗਾਵਤ ਸ਼ੁਰੂ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਪਟੇਲ ਨਗਰ ਇਲਾਕੇ ਤੋਂ ਜਿੱਤੇ ਹੋਏ MLA, ਜਿਹੜੇ ਕਿ ਹੁਣ ਮੰਤਰੀ ਵੀ ਸਨ, ਰਾਜ ਕੁਮਾਰ ਆਨੰਦ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਕੱਲੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ, ਉਹਨਾਂ ਨੇ ਪਾਰਟੀ ਤੋਂ ਵੀ ਅਸਤੀਫਾ ਦਿੱਤਾ। ਉਹ ਕਹਿੰਦਾ ਮੈਂ ਅਸਤੀਫਾ ਤਾਂ ਦੇ ਰਿਹਾ, ਇਹ ਪਾਰਟੀ ਜਦੋਂ ਆਈ ਸੀ ਇਹ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਆਈ ਸੀ। ਜੰਤਰ ਮੰਤਰ ਦੇ ਉੱਤੇ ਕੇਜਰੀਵਾਲ ਨੇ ਕਿਹਾ ਸੀ ਜਦੋਂ ਸਰਕਾਰ ਬਦਲੇਗੀ ਤਾਂ ਦੇਸ਼ ਬਦਲੇਗਾ। ਕਹਿੰਦਾ ਦੇਸ਼ ਨਹੀਂ ਬਦਲਿਆ, ਇਹ ਨੇਤਾ ਹੀ ਬਦਲ ਗਏ ਨੇ। ਕਹਿੰਦਾ ਜੋ ਟਿੱਪਣੀ ਹਾਈ ਕੋਰਟ ਨੇ ED ਦੇ ਸਾਹਮਣੇ ਕੀਤੀ ਹੈ, ਇਹਨਾਂ ਦੇ ਜਿਹੜਾ ਸਰਕਾਰੀ ਵਕੀਲ ਸੀਗਾ ਕੇਜਰੀਵਾਲ ਦਾ, ਜ਼ਮਾਨਤ ਵਾਸਤੇ ਗਿਆ ਸੀ ਵੀ ਜ਼ਮਾਨਤ ਦਿਓ, ਪਰ ਕੇਜਰੀਵਾਲ ਦੇ ਉੱਤੇ ਟਿੱਪਣੀ ਕਰਦੇ ਹੋਏ ਹਾਈ ਕੋਰਟ ਨੇ ਕਿਹਾ, ਕਹਿੰਦਾ ਜ਼ਮਾਨਤ ਤੁਹਾਨੂੰ ਕਾਹਦੀ ਦਈਏ, ED ਕੋਲ ਬਹੁਤ ਠੋਸ ਪ੍ਰੂਫ ਨੇ ਤੁਹਾਡੀਆਂ ਜਿਹੜੀਆਂ ਕਰਪਸ਼ਨ ਜੋ ਕੀਤੀ ਹੈ, ਇਸ ਲਈ ਤੁਹਾਨੂੰ ਜ਼ਮਾਨਤ ਨਹੀਂ ਮਿਲਦੀ, ਤੁਹਾਡੀ ਜ਼ਮਾਨਤ ਰੱਦ ਕਰ ਦਈਏ। ਕਹਿੰਦਾ ਮੈਂ ਨਹੀਂ ਚਾਹੁੰਦਾ ਕਿ ਮੈਂ ਅਜਿਹੀ ਪਾਰਟੀ ਦੇ ਵਿੱਚ ਰਹਾਂ ਜਿਹੜੀ ਪਾਰਟੀ ਕਰਪਸ਼ਨ ਦੀ ਦਲਦਲ ਦੇ ਵਿੱਚ ਫਸੀ ਹੋਈ ਹੋਵੇ। ਮੈਂ ਆਪਣੇ ਆਪ ਨੂੰ ਅਜਿਹੀ ਪਾਰਟੀ ਵਿੱਚ ਰਹਿ ਕੇ ਬਦਨਾਮ ਨਹੀਂ ਹੋਣਾ ਚਾਹੁੰਦਾ, ਆਪਣੇ ਉੱਤੇ ਕਲੰਕ ਨਹੀਂ ਲਾਉਣਾ ਚਾਹੁੰਦਾ, ਕਿਉਂਕਿ ਮੈਂ ਦਲਿਤ ਨੇਤਾ, ਮੈਂ ਪਛੜੀਆਂ ਸ਼੍ਰੇਣੀਆਂ ਵਿੱਚ ਬਾਬਾ ਅੰਬੇਦਕਰ ਸਾਹਿਬ ਦਾ ਮੈਂ ਸ਼ੀਸ਼ਾ। ਇਹਨਾਂ ਨੇ ਫੋਟੋ ਤਾਂ ਬਾਬਾ ਅੰਬੇਦਕਰ ਜੀ ਦੀ ਲਾਈ ਹੈ, ਜਿਹੜੇ ਕਾਨੂੰਨ ਦੇ ਘਾੜੇ ਨੇ, ਪਰ ਉਹਨਾਂ ਦੇ ਜਿਹੜੇ ਪੈਰੋਕਾਰ ਨੇ ਉਹਨਾਂ ਨੂੰ ਇਹ ਬਿਲਕੁਲ ਨਹੀਂ ਸਮਝਦੇ। ਦਿੱਲੀ ਦੇ ਵਿੱਚ ਦਲਿਤਾਂ ਦੀ ਬਹੁਤ ਹੀ ਜਿਹੜੀ ਹੈ ਮਾੜੀ ਹਾਲਤ ਹੈ। ਇਹ ਪਾਰਟੀ ਦੇ ਵਿੱਚ ਵੱਡੇ ਲੀਡਰਾਂ ਦੇ ਵਿੱਚ ਕਿਸੇ ਵੀ ਦਲਿਤ ਨੇਤਾ ਦਾ ਨਾਂ ਨਹੀਂ ਆਉਂਦਾ, ਨਾ ਹੀ ਇਹ ਦਲਿਤਾਂ ਦੀ ਗੱਲ ਸੁਣਦੇ ਨੇ ਤੇ ਨਾ ਹੀ ਮੰਨਦੇ ਨੇ। ਮੈਨੂੰ ਇਸ ਹਾਈ ਕੋਰਟ ਦੀ ਟਿੱਪਣੀ ਤੋਂ ਬਾਅਦ ਮਨ ਨੂੰ ਬਹੁਤ ਵੱਡਾ ਝਟਕਾ ਲੱਗਿਆ, ਦੁੱਖ ਲੱਗਿਆ ਕਿ ਮੈਂ ਇਸ ਪਾਰਟੀ ਵਿੱਚ ਨਹੀਂ ਰਹਿਣਾ ਤੇ ਮੈਂ ਪਾਰਟੀ ਆਪਣੀ ਛੱਡ ਰਿਹਾ, ਪਾਰਟੀ ਤੋਂ ਵੀ ਅਸਤੀਫਾ ਦੇ ਰਿਹਾ। ਚੱਠਾ ਸਾਹਿਬ, ਪਿਛਲੇ ਨਵੰਬਰ ਦੇ ਵਿੱਚ ਇਹਨਾਂ ਦੇ ਘਰ ਵੀ ED ਦੀ ਰੇਡ ਪਈ ਸੀ, ਇਹਨਾਂ ਦਾ ਵੀ ਨਾਂ ਸੀਗਾ, ਪਰ ED ਨੂੰ ਕੁਝ ਨਹੀਂ ਸੀ ਇਹਨਾਂ ਦੇ ਘਰ ਦੇ ਵਿੱਚੋਂ ਮਿਲਿਆ ਹੈਗਾ। ਇਸ ਲਈ ਇਹ ਕਹਿਣ ਲੱਗਿਆ ਜੋ ਕੁਝ ਹੋ ਰਿਹਾ ਹੈ ਜਾਂ ਜੋ ED ਕਰ ਰਹੀ ਹੈ ਸਹੀ ਕਰ ਰਹੀ ਹੈ, ਪਾਰਟੀ ਦੇ ਵਿੱਚ ਗੜਬੜ ਤਾਂ ਹੈਗੀ ਹੈ। ਇਹ ਜੇ ਗੜਬੜ ਹੈ ਤਾਂ ਹੀ ਵੱਡੇ ਚਾਰ ਨੇਤਾ ਜੇਲ੍ਹ ਦੇ ਵਿੱਚ ਬੈਠੇ ਨੇ। ਜਿਹਦਾ ਹੈੱਡ ਹੀ ਜੇਲ੍ਹ ਦੇ ਵਿੱਚ ਬੈਠਿਆ ਹੋਵੇ ਤਾਂ ਇਹ ਸਮਝ ਲਓ ਵੀ ਬਾਕੀ ਟੱਬਰ ਦਾ ਕੀ ਹਾਲ ਹੋਊਗਾ। ਜਦੋਂ ਮੁੱਖ ਮੰਤਰੀ ਕੇਜਰੀਵਾਲ ਦੇ ਉੱਤੇ ਕਰਪਸ਼ਨ ਦੇ ਦੋਸ਼ ਲੱਗੇ, ਉਹਨੂੰ 10 ਵਾਰ ਬੁਲਾਇਆ ਗਿਆ, ਨਹੀਂ ਗਿਆ, ਅਖੀਰ ਫਿਰ ਉਹਨੂੰ ਗ੍ਰਿਫਤਾਰ ਕੀਤਾ। ਉਹ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੇਲ੍ਹ 'ਚ ਬੈਠਾ, ਸਤਿੰਦਰ ਜੈਨ 'ਚ ਬੈਠਾ, ਸੰਜੇ ਸਿੰਘ ਨੂੰ ਹੁਣੀ 6 ਮਹੀਨੇ ਬਾਅਦ ਜ਼ਮਾਨਤ ਮਿਲੀ ਹੈ। ਤੇ ਇਸ ਲਈ ਹੁਣ ਤੁਸੀਂ ਕੀ ਸਬੂਤ ਚਾਹੁੰਦੇ ਹੋ? ਇਸ ਦਾ ਟਿੱਪਣੀ ਕੀਤੀ ਹੋਈ ਪਾਰਟੀ ਪ੍ਰਤੀ ਉਸੇ ਪਾਰਟੀ ਦੇ ਲੀਡਰ ਦੀ ਇੱਕ ਇਹ ਖਤਰੇ ਦੀ ਘੰਟੀ ਹੈ, ਕਿਉਂਕਿ ਸਰਕਾਰ ਕਰਪਟ ਸਰਕਾਰਾਂ ਨੂੰ ਚੱਲਣ ਨਹੀਂ ਦਿੰਦੀ। ਜਿਹੜੀਆਂ ਸਰਕਾਰਾਂ ਕਰਪਸ਼ਨ ਦੇ ਨਾਲ ਲੋਕਾਂ ਦੇ ਹੱਕਾਂ ਨੂੰ ਮਾਰਨ ਜਾਂ ਖਰੀਦੋ ਫਰੋਖਤ ਦਾ ਕੰਮ ਜਾਂ ਇਦਾਂ ਦੇ ਘੁਟਾਲੇ ਕਰਨ, ਤੇ ਉਹ ਸਰਕਾਰਾਂ ਕਿਸੇ ਟਾਈਮ ਵੀ ਗਵਰਨਰ ਆਪਣੀ ਰਿਪੋਰਟ ਭੇਜ ਕੇ ਉਹਨੂੰ ਤੋੜ ਸਕਦਾ ਹੈ। ਇਸ ਲਈ
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਇਲਜ਼ਾਮ ਲੱਗਦੇ ਨੇ bjp ਤੇ ਕਿ ਦੂਜੇ ਲੀਡਰਾਂ ਨੂੰ, ਮੰਤਰੀਆਂ ਨੂੰ, ਐਮਪੀਆਂ ਨੂੰ ਆਪਣੇ ਵਿੱਚ ਰਲਾਇਆ ਜਾ ਰਿਹਾ, ਚੋਣਾਂ ਤੋਂ ਪਹਿਲਾਂ ਅਜਿਹਾ ਮਾਹੌਲ ਬਣ ਰਿਹਾ, ਤੇ ਇਸ ਜਿਹੜਾ ਮੰਤਰੀ ਹੈ ਇਹਨੂੰ ਵੀ ਕਿਤੇ ਨਾ ਕਿਤੇ ਡਰਾਇਆ ਗਿਆ ਹੋਵੇ ਤੇ ਜਾਂ ਇਹਨੂੰ ਖੁਦ ਡਰ ਹੋਵੇ ਕਿ ਆਉਣ ਵਾਲੇ ਸਮੇਂ 'ਚ ਕਿਤੇ ED ਮੈਨੂੰ ਨਾ ਗ੍ਰਿਫਤਾਰ ਕਰ ਲਵੇ ਇਸ ਮਾਮਲੇ ਦੇ ਵਿੱਚ, ਇਸ ਕਰਕੇ ਜਿਹੜਾ ਹੁਣ ਪਾਰਟੀ ਛੱਡ ਦਿੱਤੀ, ਅਸਤੀਫਾ ਦਿੱਤਾ?
ਚੱਠਾ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਤਕਰੀਬਨ ਉਹੀ ਬੰਦੇ ਪਾਰਟੀ ਛੱਡ ਕੇ ਜਾਂਦੇ ਨੇ ਜਿਨ੍ਹਾਂ ਨੂੰ ਦਾਲ 'ਚ ਕਾਲਾ ਕਾਲਾ ਨਜ਼ਰ ਆਉਂਦਾ, ਜਾਂ ਜਿਨ੍ਹਾਂ ਨੇ ਕੋਈ ਚੋਰੀਆਂ, ਠੱਗੀਆਂ, ਬੇਈਮਾਨੀਆਂ, ਕਰਪਸ਼ਨਾਂ ਕੀਤੀਆਂ ਹੁੰਦੀਆਂ ਨੇ, ਉਹੀ ਬੰਦੇ ਛੱਡ ਕੇ ਜਾਂਦੇ ਨੇ। ਸੰਜੇ ਸਿੰਘ ਨੇ ਇਹਦੇ ਉੱਤੇ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਰਾਜ ਕੁਮਾਰ ਆਨੰਦ ਜਿਹੜਾ ਪਾਰਟੀ ਛੱਡ ਕੇ ਗਿਆ, ਅੱਜ ਪਹਿਲਾਂ ਇਸੇ ਨੂੰ BJP ਵਾਲੇ ਬਹੁਤ ਮਾੜਾ ਸਮਝਦੇ ਸੀ, ਬਹੁਤ ਕਰਪਟ ਹੈ, ਤੇ ਇਹਦੇ ਘਰ ED ਦੀ ਰੇਡ ਵੀ ਪਾਈ ਸੀ। ਕਹਿੰਦਾ ਹੁਣ ਉਹ ਪਾਰਟੀ ਛੱਡਦੀ ਹੈ ਬਹੁਤ ਹੀ ਜਲਦੀ। ਕਹਿੰਦਾ ਉਹ BJP ਦੀ ਜਿਹੜੀ ਮਸ਼ੀਨ ਹੈ ਨਾ, ਜਿਹੜੀ ਮਸ਼ੀਨ ਇਦਾਂ ਦੀ ਹੈ, ਉਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਕਰਪਟ ਲੀਡਰ ਨੂੰ, ਕਰਪਟ ਕੱਪੜੇ ਨੂੰ ਪਾ ਦਿਓ, ਐਨ ਚਮਕਾ ਦਿੰਦੀ ਹੈ। ਡਿਟਰਜੈਂਟ ਪਾਊਡਰ ਵੀ ਇਹੋ ਜਿਹਾ ਕਿ ਉਹਨੂੰ ਪਵਿੱਤਰ ਕਰ ਦਿੰਦੀ ਹੈ, ਕਿਉਂਕਿ ਪਾਰਟੀ ਚਾਹੁੰਦੀ ਹੈ ਕਿ 400 ਤੋਂ ਉੱਤੇ ਅਸੀਂ ਸੀਟਾਂ ਜਿੱਤਣੀਆਂ ਨੇ। ਉਹ ਜਿੱਤਣੀਆਂ ਕਿਵੇਂ ਨੇ? ਉਹ ਇਦਾਂ ਦੇ ਅਸਰ ਰਸੂਖ ਵਾਲੇ ਬੰਦੇ, ਜਿਹੜੇ ਬੰਦੇ ਦੇ ਆਉਣ ਨਾਲ ਉਹਨਾਂ ਦੀ ਪਾਰਟੀ ਦਾ ਪਲੱਸ ਪੁਆਇੰਟ ਬਣ ਸਕੇ, ਇੱਕ ਇੱਕ ਸੀਟ ਨਾਲ 11 ਬਣਦੇ ਨੇ ਕਦੀ ਮੈਂ। ਇਸ ਲਈ ਉਹ ਹਰ ਪਾਰਟੀ ਦੇ ਵਿੱਚ ਇਦਾਂ ਦੀ ਘੁਸਪੈਠਾਂ ਜਿਹੜੀਆਂ ਹੈਗੀਆਂ ਕਰ ਰਹੀ ਹੈ। ਤੇ ਇੱਥੇ ਨਹੀਂ, ਇਕੱਲੇ ਦਿੱਲੀ ਦੇ ਵਿੱਚ ਨਹੀਂ, ਇਹ ਬਾਹਰਲੀਆਂ ਸਟੇਟਾਂ ਦੇ ਵਿੱਚ ਜਿੱਥੇ ਕਿਤੇ ਆਪੋਜੀਸ਼ਨ ਦੇ ਤਕੜੇ ਬੰਦੇ ਨੇ ਜਾਂ ਉਹ ਦਾਗੀ ਨੇ, ਕਿ ਉਹ ਹਥਿਆਰ ਤਾਂ ਇਹਨਾਂ ਕੋਲ ਹੈਗੇ ਨੇ BJP ਕੋਲ, ED ਦਾ ਹਥਿਆਰ ਹੈ, ਸਟੇਟ ਇਨਕਮ ਟੈਕਸ ਦਾ ਹਥਿਆਰ ਹੈ, CBI ਦਾ ਹਥਿਆਰ ਹੈ। ਇਸ ਲਈ ਡਰਾਵਾ ਵੀ, ਧਮਕੀਆਂ ਵੀ, ਹਰ ਚੀਜ਼ ਦਿੰਦੇ, ਇਸ ਲਈ ਡਰਦੇ ਜਾਂਦੇ ਨੇ। ਪਰ ਪਾਰਟੀ ਵਾਸਤੇ ਨੁਕਸਾਨ ਹੈ। ਜਦੋਂ ਘਰ ਦਾ ਮੈਂਬਰ ਆਪਣੇ ਘਰ ਦੀ ਸਾਰੀ ਸਥਿਤੀ ਦੱਸਣ ਲੱਗ ਜਾਏ ਵੀ ਸਾਡੇ ਘਰ ਦੇ ਵਿੱਚ ਫਲਾਣੀ ਥਾਂ ਤੋਂ ਮਾਲ ਆਇਆ, ਉਹ ਕਿੱਥੋਂ ਆਇਆ, ਉਹ ਕਿਹਨੇ ਦਿੱਤਾ, ਇਹ ਕਰਪਸ਼ਨ ਕਿੱਥੋਂ ਆਇਆ। ਇਸ ਲਈ ਜਿਹੜੀ ਪਾਰਟੀ ਆਪਣੇ ਆਪ ਨੂੰ ਵੱਡੀ ਇਮਾਨਦਾਰ ਬਣ ਕੇ ਲੋਕਾਂ 'ਚ ਆਏ ਸੀ, ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਲੋਕਾਂ ਨੇ ਇਹਨਾਂ ਦੀ ਗੱਲਾਂ 'ਚ ਆ ਕੇ ਇਹੀ ਗੱਲ, ਅੱਜ ਉਹੀ ਲੋਕ ਪਾਰਟੀ ਦੇ ਖਿਲਾਫ। ਦੇਖੋ, ਸਭ ਤੋਂ ਵੱਡੀ ਗੱਲ ਇਹਨਾਂ ਕਿਹਾ ਸੀ ਸਾਡੀ ਸਰਕਾਰ ਆ ਗਈ, ਅਸੀਂ ਦੇਸ਼, ਸਰਕਾਰ ਆ ਗਈ, ਦੇਸ਼ ਨੂੰ ਬਦਲ, ਦੇਸ਼ ਨਹੀਂ ਬਦਲਿਆ, ਲੀਡਰ ਬਦਲ ਰਹੇ। ਕੇਜਰੀਵਾਲ ਦੇ ਜੇ ਸਾਡੀ ਸਰਕਾਰ ਆ ਗਈ, ਮੈਂ ਕੋਈ ਵੱਡਾ ਬੰਗਲਾ ਨਹੀਂ ਲਊਂਗਾ। ਤੁਹਾਡੇ ਸਾਹਮਣੇ ਕਿੱਥਾ 40 ਕਰੋੜ 50 ਕਰੋੜ ਦਾ ਬੰਗਲਾ ਬਣਾ ਲਿਆ। ਮੈਂ ਸਿਕਿਉਰਿਟੀ ਨਹੀਂ ਲਊਂਗਾ, ਅੱਜ 5-5 600 ਸਿਕਿਉਰਿਟੀਆਂ ਨਾਲ ਫਿਰਦੀਆਂ ਨੇ। ਤੇ ਮੈਂ ਕੋਈ ਆਪਣੀ ਗੱਡੀ 'ਚ ਸਫ਼ਰ ਕਰੂੰਗਾ, ਅੱਜ ਗੱਡੀਆਂ ਦੇਖ ਲਓ, ਹੈ ਗੱਡੀਆਂ ਕੀ, ਅੱਜ ਹੈਲੀਕਾਪਟਰ ਜਹਾਜ਼ ਤੇ ਸਫ਼ਰ ਕਰਦੇ ਨੇ। ਇਸ ਲਈ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ, ਲੋਕਾਂ ਦੀ ਇੱਛਾਵਾਂ ਸੀ, ਲੋਕ ਜੋ ਚਾਹੁੰਦੇ ਉਹਦੇ ਉੱਤੇ ਪੂਰਾ ਨਾ ਉਤਰਨ ਕਰਕੇ ਜਿਹੜੇ ਲੀਡਰ ਨੇ ਉਹ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸਮਝ ਕੇ ਪਾਰਟੀ ਛੱਡ ਰਹੇ ਨੇ। ਤੇ ਦੂਜੇ ਪਾਸੇ ਇਹ ਵੀ ਮੈਂ ਗੱਲ ਕਹਾਂਗਾ, ਦੋਨੇ ਚੀਜ਼ਾਂ ਨੇ ਜਿਹੜੇ ਕਰਕੇ ਉਹ ਇੱਧਰ ਆਏ ਸੀ ਉਹ ਵੀ ਪੂਰਾ ਨਹੀਂ ਹੋਇਆ, ਇਸ ਕਰਕੇ ਉਧਰ ਡਰ ਵੀ ED ਦਾ ਤੇ ਉਹਦਾ, ਇਸ ਕਰਕੇ ਪਾਰਟੀ ਛੱਡੇ। ਇਸ ਲਈ ਜਿੱਥੇ ਜਿੱਥੇ ਵੀ ਆਪੋਜੀਸ਼ਨ ਦੀਆਂ ਸਰਕਾਰਾਂ ਨੇ, BJP ਤੋਂ ਐਂਟੀ ਸਰਕਾਰਾਂ ਨੇ, ਉਹਨਾਂ ਦੇ ਉੱਤੇ ਅੱਖ ਰੱਖੀ ਹੋਈ ਹੈ ਕਿ ਅਸੀਂ 400 ਤੋਂ ਉੱਤੇ ਅੰਕੜਾ ਕਿਵੇਂ ਪਾਰ ਕਰੀਏ। ਇਸ ਲਈ ਪੰਜਾਬ ਦੇ ਵਿੱਚ ਵੀ ਇਸੇ ਆਪਾਂ ਗੱਲ ਚੱਲ ਰਹੀ ਹੈ, ਆਪਾਂ ਪਿੱਛੇ ਗੱਲ ਕੀਤੀ ਸੀ ਕਿ ਪਰਮਪਾਲ ਕੌਰ ਜਿਹੜੀ ਕਿ ਮਲੂਕਾ ਸਾਹਿਬ ਦੀ ਨੂੰਹ ਹੈ ਤੇ IAS ਅਫਸਰ ਸੀ, ਉਹਨੇ ਵੀ ਅਸਤੀਫਾ ਦਿੱਤਾ ਹੋਇਆ। ਇਹ ਕਿਉਂਕਿ ਸਾਰਾ ਕੁਝ ED ਦੀ ਖੇਡ ਹੈ, ਇਹ ED ਦੀ ਖੇਡ ਕਰਕੇ ਉਹ ਪਾਰਟੀ ਦੀ ਉਹ ਸਪੋਰਟ ਕਰਨ ਲਈ ਕੋਈ ਨਾ ਕੋਈ ਚਾਰਾ ਵੱਧ। ਜਿਵੇਂ ਪਿੱਛੇ ਇਲੈਕਸ਼ਨ ਬੌਂਡ ਜਿਹੜੇ ਆਏ ਸੀ, ਉਹ ਜਦੋਂ ਰਿਜ਼ਰਵ ਬੈਂਕ, ਜਦੋਂ ਸੁਪਰੀਮ ਕੋਰਟ ਨੇ, ਚੋਣ ਕਮਿਸ਼ਨ ਨੇ ਕਿਹਾ ਵੀ ਸਾਰੇ ਤੱਥ ਸਾਹਮਣੇ ਦੱਸੋ, ਉਹਦੇ ਵਿੱਚ ਕਲੀਅਰ ਆ ਗਿਆ ਜਿਹੜੇ ਬੰਦੇ ਨੂੰ ED ਫੜਦੀ ਸੀ ਉਹੀ ਦੂਏ ਤੀਏ ਦਿਨ ਕਰੋੜਾਂ ਰੁਪਈਏ ਉਹਨਾਂ ਬਾਂਡਾਂ ਦੇ ਜਮ੍ਹਾਂ ਕਰਾ ਕੇ ਪਾਰਟੀ ਨੂੰ ਫੰਡ ਦਿੰਦਾ ਸੀ, ਫਿਰ ਉਹਨੂੰ ਗਵਾਹ ਬਣਾ ਦਿੰਦੇ ਸੀ, ਉਹਨੂੰ ਛੱਡ ਦਿੰਦੇ ਸੀ। ਇਸ ਲਈ ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਕੀਚ ਨਾ ਕੋਏ ਦੇ ਵਾਕ ਅਨੁਸਾਰ ਇਹ ਸਰਕਾਰਾਂ ਚੱਲਦੀਆਂ ਨੇ। ਇਹਨਾਂ ਨੂੰ ਲੋਕਾਂ ਦੇ ਹਿੱਤ ਦੀ ਗੱਲ ਨਹੀਂ, ਇਹਨਾਂ ਨੂੰ ਆਪਣੇ ਹਿੱਤ ਪਿਆਰੇ ਹੁੰਦੇ।
ਖਾਨਪੁਰ ਸਾਹਿਬ, ਦਿੱਲੀ ਦੇ ਵਿੱਚ ਜੋ ਕੁਝ ਵੀ ਹੋ ਰਿਹਾ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਲੀਡਰ ਨੇ ਉਹ ਅੰਦਰ ਨੂੰ ਜਾ ਰਹੇ ਨੇ, ਕਿਸ ਤੇ ਸਵਾਲ ਉੱਠ ਰਹੇ ਨੇ, ਕੋਈ ਅੱਗੇ ਤਿਆਰੀ 'ਚ ਹੈ, ਕੋਈ ਖੁਦ ਡਰਿਆ ਪਿਆ ਪ੍ਰੈਸ ਕਾਨਫਰੰਸ ਕਰ ਰਿਹਾ ਤੇ BJP ਤੇ ਇਲਜ਼ਾਮ ਲਾ ਰਿਹਾ। ਇਹ ਤਾਂ ਦਿੱਲੀ ਦੀ ਗੱਲ ਸੀ ਤੇ ਸੇਮ ਐਕਸਾਈਜ਼ ਪਾਲਿਸੀ ਪੰਜਾਬ 'ਚ ਲਾਗੂ ਹੈ ਤੇ ਪੰਜਾਬ ਸਰਕਾਰ ਦੇ ਕੀ ਹਾਲਾਤ ਨੇ ਤੇ ਫਿਊਚਰ ਕਿਵੇਂ ਦੇਖ ਰਹੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ, ਇੱਧਰ ਵੀ ਫਿਰ ਸ਼ਿਕੰਜਾ ਕੱਸਿਆ ਜਾ ਸਕਦਾ?
ਦੇਖੋ ਚੱਠਾ ਸਾਹਿਬ, ਜਿਹੜੀ ਪਾਲਿਸੀ ਸ਼ਰਾਬ ਦੀ ਦਿੱਲੀ 'ਚ ਲਾਗੂ ਹੋਈ ਹੈ, 8 ਮਹੀਨੇ ਬਾਅਦ ਉਹਨਾਂ ਨੂੰ ਉਹ ਪਾਲਿਸੀ ਵਾਪਸ ਕਰਨੀ ਪਈ। ਉਹੀ ਪਾਲਿਸੀ ਹੁਣ ਪੰਜਾਬ ਦੇ ਵਿੱਚ ਚੱਲ ਰਹੀ ਹੈ। ਸਭ ਕੁਝ ਉਸ ਤਰ੍ਹਾਂ। ਕੀ ਇੱਥੇ ਕਰਪਸ਼ਨ ਨਹੀਂ ਹੋਈ? ਜਦੋਂ ਉੱਥੇ 5% ਤੋਂ ਕਮਿਸ਼ਨ ਵਧਾ ਕੇ 12% ਕਰ ਦਿਆ, ਕੀ ਇੱਥੇ 12% ਨਹੀਂ ਹੈਗਾ? ਪਾਰਟੀਆਂ ਪੈਸੇ ਨਾਲ ਚੱਲਦੀਆਂ ਨੇ। ਪੈਸਾ ਕੌਣ ਦਿੰਦੇ ਨੇ? ਜਿਨ੍ਹਾਂ ਲੋਕਾਂ ਨੇ ਬਹੁਤ ਵੱਡੇ ਵੱਡੇ ਫੰਡ ਕਾ ਮਤਲਬ ਹੇਰਾ ਫੇਰੀਆਂ ਠੱਗੀਆਂ ਮਾਰਨੀਆਂ ਹੁੰਦੀਆਂ, ਤੇ ਉਹ ਇਹਨਾਂ ਨੂੰ ਕਰੋੜ ਰੁਪਈਆ ਦੇ ਕੇ 20 ਕਰੋੜ ਵੱਧ ਉੱਪਰ ਕਮਾਉਣਗੇ। ਇਸ ਲਈ ਇੱਥੇ ਵੀ ਪਾਲਿਸੀ ਉਹ ਹੈ। ਇੱਥੇ ਦੇ IAS ਅਫਸਰਾਂ ਨੂੰ ਜਿਹੜੇ ਕਿ ਸ਼ਰਾਬ ਘੁਟਾਲੇ ਦੇ ਵਿੱਚ ਮੀਟਿੰਗਾਂ ਦੇ ਵਿੱਚ ਦਿੱਲੀ ਜਾਂਦੇ ਰਹੇ ਨੇ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਤੇ ਉਧਰ ਜਿਹੜੇ ਐਕਸਾਈਜ਼ ਮੰਤਰੀ ਸੀ ਹਰਪਾਲ ਚੀਮਾ, ਉਹਦੀ ਵੀ ਕਿੱਸੇ ਚੱਲੀ ਸੀ ਵੀ ED ਉਹਨਾਂ ਦਾ ਵੀ ਪਿੱਛਾ ਕਰ ਰਹੀ ਹੈ, ਉਹ ਵੀ ਇੱਕ ਦੋ ਦਿਨ ਰੂਹ ਰਹੇ ਨੇ। ਇਸ ਲਈ ਪੰਜਾਬ ਦੀਆਂ ਜਿਹੜੀਆਂ ਸਥਿਤੀਆਂ ਨੇ ਉਹ ਵੀ ਡਾਵਾਂ ਡੋਲ ਨੇ, ਉਹ ਵੀ ਕਿਸੇ ਟਾਈਮ ਵੀ ED ਕਿਸੇ ਨਾ ਕਿਸੇ ਆਮ ਆਦਮੀ ਦੇ ਲੀਡਰ ਨੂੰ ਦਸਤਕ ਦੇ ਕੇ ਉਹਨਾਂ ਨੂੰ ਵੀ ਆਪਣੇ ਸ਼ਿਕੰਜੇ ਵਿੱਚ ਲੈ ਸਕਦੀ।
ਖਾਨਪੁਰ ਸਾਹਿਬ, ਆਖਰੀ ਸਵਾਲ, ਮੁੱਖ ਮੰਤਰੀ ਨੇ ਜਿਹੜੇ ਭਗਵੰਤ ਮਾਨ, ਉਹ ਉਹਨਾਂ ਦੇ ਅੰਡਰ ਆ ਜਾਂਦੇ ਨੇ ਸਾਰੇ ਵਿਭਾਗ, ਸਭ ਕੁਝ ਹੁੰਦਾ ਹੈ, ਮੰਤਰੀ ਉਹਨਾਂ ਦੇ ਅੰਡਰ ਹੁੰਦੇ ਨੇ, ਤੇ ਜੇਕਰ ਮੰਨ ਲਓ ਇੱਧਰ ਨੂੰ ਸੂਈ ਘੁੰਮਦੀ ਹੈ ਤੇ ਸੀਐਮ ਭਗਵੰਤ ਮਾਨ ਦੇ ਉੱਤੇ ਇਹ ਟੈਗ ਲੱਗਿਆ ਹੋਇਆ ਕਿ ਉਹ ਇਮਾਨਦਾਰ ਨੇ, ਨਵਜੋਤ ਸਿੰਘ ਸਿੱਧੂ ਤੇ ਵੀ ਲੱਗਿਆ ਹੋਇਆ ਹਾਲਾਂਕਿ ਪੰਜਾਬ 'ਚ, ਤੇ ਕਿਵੇਂ ਦੇਖਦੇ ਹੋ ਫਿਰ ਜੇ ਇੱਧਰ ਨੂੰ ਸੂਈ ਘੁੰਮਦੀ ਹੈ ਤੇ ਫਿਰ ਸਵਾਲਾਂ ਦੇ ਘੇਰੇ ਵਿੱਚ ਆ ਜਾਣਗੇ, ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਜੂਗਾ, ਜਾਂ ਫਿਰ ਇਹ ਹੈ ਕਿ ਜਿਹੜਾ ਉੱਪਰੋਂ ਦਿੱਲੀ ਸਰਕਾਰ ਨੇ ਜਾਂ ਕਹਿ ਲਈਏ ਕਿ Arvindkejriwal ਨੇ ਕਿਹਾ ਹੋਊਗਾ ਪਾਲਿਸੀ ਅਕੋਰਡਿੰਗ ਉਦਾਂ ਹੀ ਚੱਲੇ ਆ, ਜਾਂ ਫਿਰ ਸੀਐਮ ਭਗਵੰਤ ਮਾਨ ਨੂੰ ਖੁਦ ਇਨਵੋਲਵਮੈਂਟ ਕੀਤਾ ਜਾਊਗਾ ਇਹਦੇ ਵਿੱਚ?
ਚੱਠਾ ਸਾਹਿਬ, ਜਿਹੜਾ ਸੀਐਮ ਹੁੰਦਾ ਹੈ ਹੈੱਡ ਹੁੰਦਾ ਹੈ, ਸੀਐਮ ਦੇ ਬਿਨਾਂ ਉਹ ਸਟੇਟ ਦੇ ਵਿੱਚ ਇੱਕ ਪੱਤਾ ਨਹੀਂ ਹਲਦਾ। ਲੇਕਿਨ ਯੈਸ, ਸਾਰਾ ਕੁਝ ਕਰਨ ਤੋਂ ਬਾਅਦ ਫਾਈਨਲ ਜਿਹੜੀ ਅਥਾਰਟੀ ਆ ਉਹ ਸੀਐਮ ਹੁੰਦੀ ਹੈ। ਲੇਕਿਨ ਆਪਾਂ ਜੇ ਕਹੀਏ ਪਹਿਲਾਂ ਹੀ ਸਿਖਰਲੇ ਡੰਡੀ ਤੇ ਚੁਬਾਰੇ ਚੜ੍ਹ ਜਾਈਏ, ਪਹਿਲਾਂ ਸਟੈਪ ਬਾਈ ਸਟੈਪ ਪੌੜੀਆਂ ਚੜ੍ਹ ਕੇ ਤਾਂ ਉੱਤੇ ਜਾ। ਇਸ ਲਈ ਜਿਹੜੀ ED ਹੈ ਉਹ ਪਹਿਲਾਂ ਹੇਠਾਂ ਤੋਂ ਠੋਸ ਪ੍ਰੂਫ ਇਕੱਠੇ ਕਰ ਰਹੀ ਹੈ। ਪਹਿਲਾਂ ਐਕਸਾਈਜ਼ ਵਾਲੇ ਅਫਸਰਾਂ ਨੂੰ ਪੁੱਛਿਆ, ਫਿਰ ਉਹ ਜਿਹੜੇ ਸ਼ਰਾਬ ਦੇ ਵੈਂਡਰ ਸੀ ਉਹਨਾਂ ਨੂੰ ਪੁੱਛਿਆ। ਹੁਣ ਸੂਈ ਜਿਹੜੀ ਇੱਧਰ ਨੂੰ ਆ ਰਹੀ ਹੈ। ਕਿਸੇ ਟਾਈਮ ਵੀ ਪੰਜਾਬ ਦੇ ਵਿੱਚ ਦੇਖੋ, ਸਰਕਾਰਾਂ ਤਾਂ ਉਹੀ ਨੇ, ਹੈੱਡ ਕੇਜਰੀਵਾਲ ਹੈ। ਜਦੋਂ ਹੈੱਡ ਕੇਜਰੀਵਾਲ ਜਿਹਨੇ ਪਾਲਿਸੀ ਬਣਾਈ ਸੀ ਉਹੀ ਜੇਲ੍ਹ ਚ ਅੰਦਰ ਹੈ, ਤੇ ਭਗਵੰਤ ਮਾਨ ਤਾਂ ਵਿਚਾਰੇ ਦੂਜੇ ਨੰਬਰ ਦੇ ਉੱਤੇ ਨੇ। ਕੀ ਕੋਈ ਵੀ ਕੰਮ ਜੋ ਪੰਜਾਬ ਦੇ ਵਿੱਚ ਹੋਇਆ ਕੇਜਰੀਵਾਲ ਦੀ ਆਗਿਆ ਤੋਂ ਬਿਨਾਂ ਹੋਇਆ? ਕੇਜਰੀਵਾਲ ਨੇ ਹਰ ਕੰਮ ਆਪਣੀ ਮਰਜ਼ੀ ਦੇ ਨਾਲ ਕਰਾਇਆ ਤੇ ਜਿੱਥੋਂ ਜਿੱਥੋਂ ਪੈਸਾ ਮਿਲਦਾ ਸੀ ਉਹਨਾਂ ਨੇ ਪੈਸਾ ਇਕੱਠਾ ਕੀਤਾ, ਕਿਉਂਕਿ ਪੈਸੇ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ 'ਚ। ਇਲੈਕਸ਼ਨਾਂ ਕੋਈ ਖਾਲੀ ਹੱਥ ਤਾਂ ਲੜੀਆਂ ਨਹੀਂ ਜਾਂਦੀਆਂ, ਕਰੋੜਾਂ ਰੁਪਏ ਖਰਚ, ਉਹ ਕਰੋੜਾਂ ਕਿਹਨਾਂ ਦੇਣੇ ਨੇ? ਉਹ ਇਦਾਂ ਦੇ ਜਾਂ ਰੇਤ ਮਾਫੀਆ ਹੋ ਗਿਆ ਜਾਂ ਭੂ ਮਾਫੀਆ ਹੋ ਗਿਆ ਜਾਂ ਇਦਾਂ ਸ਼ਰਾਬ ਮਾਫੀਆ ਹੋ ਗਿਆ, ਇੱਥੋਂ ਹੀ ਪੈਸੇ ਆਉਂਦੇ ਨੇ ਨਾ। ਹੁਣ ਜੇ ਅੰਬਾਨੀ ਅਡਾਨੀ ਪੈਸੇ ਦਊਗੇ, ਤੁਸੀਂ ਮੈਂ ਤੇ ਆਮ ਗਰੀਬ ਕਿਸਾਨ ਜਾਂ ਕੋਈ ਮੁਲਾਜ਼ਮ ਕਿੱਥੋਂ ਪੈਸੇ ਦਊਗਾ? ਇਸ ਲਈ ਜਿਹੜਾ ਪੈਸਾ ਦਊਗਾ ਉਹਨੂੰ ਫਾਇਦੇ ਵੀ ਹੋਣਗੇ। ਇਸ ਲਈ ਪੰਜਾਬ ਦੇ ਉੱਤੇ ਵੀ ਜਿਹੜੀ ਹੈ ਖਤਰੇ ਦੀ ਜਿਹੜੀ ਹੈ ਜਾਂ ਖਤਰੇ ਦੀ ਘੰਟੀ ਖੜਕ ਰਹੀ ਹੈ। ਕਿਸੇ ਟਾਈਮ ਵੀ ਇਸੇ ਘੁਟਾਲੇ ਦੇ ਵਿੱਚ ਪੰਜਾਬ ਦੀ ਇੱਥੇ ਦੇ ਵੀ ਕਈ ਲੀਡਰਾਂ ਤੇ ਕਈ ਅਫਸਰਾਂ ਦੇ ਨੂੰ ਵੀ ED ਦੀ ਪੁੱਛਗਿੱਛ ਲਈ ਸੰਮਨ ਜਾਰੀ ਕਰਕੇ ਬੁਲਾ ਸਕਦੀ ਹੈ।
ਬਿਲਕੁਲ, ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ, ਪਹਿਲਾਂ ਜਿਹੜਾ ਆਈਏਐਸ ਅਫਸਰ ਨੇ ਅਸਤੀਫਾ ਦਿੱਤਾ, ਤੁਸੀਂ ਗੱਲ ਕੀਤੀ ਹੈ ਮਲੂਕਾ ਹੁਣਾਂ ਦੀ ਨੂੰਹ ਦੀ, ਉਹਨਾਂ ਦਾ ਪ੍ਰਵਾਨ ਹੋਇਆ ਨਹੀਂ ਤੇ ਇੱਕ ਹੋਰ ਆਈਏਐਸ ਅਫਸਰ ਨੇ ਅਸਤੀਫਾ ਦੇ ਦਿੱਤਾ। ਕੀ ਕਾਰਨ ਮੰਨਦੇ ਹੋ? ਤੁਹਾਡੇ ਮੁਤਾਬਕ ਕੀ ਕਾਰਨ ਹੋਣਗੇ ਅਸਤੀਫਾ ਦੇਣ ਦੇ?
ਚੱਠਾ ਸਾਹਿਬ, ਅਜੇ ਪਰਮਪਾਲ ਕੌਰ ਦਾ ਅਸਤੀਫਾ ਸੀਐਮ ਦੀ ਟੇਬਲ ਤੇ ਹੀ ਪਿਆ ਸੀ, ਸਾਈਨ ਨਹੀਂ ਸੀ। ਤੇ ਥੋੜੇ ਦਿਨਾਂ ਬਾਅਦ ਆਈਏਐਸ ਕਰਨੈਲ ਸਿੰਘ, ਜਿਹੜੇ ਕਿ ਥੋੜੀ ਦੇਰ ਡੀਸੀ ਰਹੇ, ਤੇ ਉਹਨਾਂ ਨੂੰ ਉੱਥੋਂ ਬਦਲ ਕੇ ਖੁੱਡੇ ਲਾਈਨ ਲਾ ਕੇ ਵਿਹਲਾ ਕਰਤਾ ਸੀ, ਕੋਈ ਜਗ੍ਹਾ ਅਪੁਆਇੰਟਮੈਂਟ ਨਹੀਂ। ਉਹਨਾਂ ਦੀ ਰਿਟਾਇਰਮੈਂਟ 'ਚ ਵੀ ਸਾਰੇ ਕਹਿੰਦੇ 5-6 ਮਹੀਨੇ ਹੀ ਰਹਿੰਦੇ ਨੇ। ਉਹ ਕਹਿੰਦੇ ਮੈਨੂੰ ਬਹੁਤ ਪਰੇਸ਼ਾਨ ਬੜੇ, ਕਿਉਂ ਕਹਿੰਦੇ ਅਫਸਰਾਂ ਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਪੁੱਛ ਗਿੱਛ ਨਹੀਂ ਹੈਗੀ। ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਮੰਤਰੀ ਨੇ, ਕਹਿੰਦੇ ਇਹਨਾਂ ਨੂੰ ਇੰਨਾ ਤਾਂ ਪਤਾ ਹੈ ਨਹੀਂ ਕਾਨੂੰਨ ਕੀ ਚੀਜ਼ ਹੈ, ਕਿਵੇਂ ਕੰਮ ਕਰਾਉਣਾ, ਇਹ ਪ੍ਰੈਸ਼ਰ ਪਾ ਕੇ ਸਾਡੇ ਕੋਲੋਂ ਕੰਮ ਕਰਾਉਣਾ, ਅਸੀਂ ਉਹ ਪ੍ਰੈਸ਼ਰ ਥੱਲੇ ਆ ਕੇ ਕੰਮ ਕਰਾਉਣਾ। ਇਸ ਲਈ ਉਹਨਾਂ ਨੇ ਇਹ ਚੀਜ਼ ਦੀ ਘੁੱਟਣ ਨੂੰ ਪ੍ਰਾਪਤ ਕਰਦੇ ਵੀ 6 ਮਹੀਨੇ ਪਿੱਛੇ ਮੈਂ ਦਿੱਲੀ ਹੋਣਾ, ਉਹਨਾਂ ਨੇ ਆਪਣਾ ਪ੍ਰੀ ਮੈਚੁਰ ਮਤਲਬ ਲੈ ਲਈ ਹੈ। ਅਜੇ ਅਸਤੀਫਾ ਉਹਨਾਂ ਦਾ ਪਿਆ, ਪਰ ਆਮ ਅਫਸਰਸ਼ਾਹੀ ਦੇ ਵਿੱਚ ਇਸ ਗੱਲ ਦਾ ਬਹੁਤ ਜ਼ਿਆਦਾ ਸਹਿਮ ਵੀ ਹੈ, ਡਰ ਵੀ ਹੈ ਕਿ ਕੋਈ ਪਤਾ ਨਹੀਂ ਸਾਰੀ ਜ਼ਿੰਦਗੀ ਦੀ ਕੀਤੀ ਹੋਈ ਨੌਕਰੀ ਉਈਓ 5-4 ਮਹੀਨਿਆਂ ਪਿੱਛੇ ਹੁਣ 10 ਮਹੀਨੇ ਪਰਮਪਾਲ ਦੇ ਰਹਿੰਦੇ ਸੀ, ਉਹਨੇ ਪਹਿਲਾਂ ਦਿੱਤਾ ਤੇ ਉਹ ਤਾਂ ਚਲੋ ਸਿਆਸੀ ਪਰਿਵਾਰ ਸੀਗਾ, ਉਹਨਾਂ ਨੂੰ ਤਾਂ ਹੋਰ ਕੋਈ ਚੀਜ਼ ਨਜ਼ਰ ਆਉਂਦੀ ਹੋਣੀ ਕਿ ਕੱਲ੍ਹ ਨੂੰ ਬਠਿੰਡੇ ਤੋਂ ਜੇ ਸਾਨੂੰ ਸੀਟ ਮਿਲ ਜਾਂਦੀ ਹੈ, ਹੋ ਸਕਦਾ ਕਿ BJP ਦੇ ਜਿਵੇਂ ਹਵਾ ਚੱਲ ਰਹੀ ਹੈ ਜਾਂ ਪੈਸਾ ਉਹਦੇ ਕੋਲ ਹੈਗਾ ਜਾਂ ਵੱਡੀ ਪਾਰਟੀ ਹੈ, ਵੀ ਉਧਰ ਚਲੇ ਜਾਣਗੇ। ਪਰ ਅਜੇ ਤੱਕ ਕਲੀਅਰ ਨਹੀਂ ਹੋਇਆ ਕਿ ਉਹ ਮਲੂਕਾ ਸਾਹਿਬ akalidal ਦੇ ਵੱਡੇ ਲੀਡਰ ਨੇ ਤੇ ਜਿਹੜੀ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਵੀ ਨੇ, ਮੰਤਰੀ ਵੀ ਰਹੇ ਨੇ ਤੇ ਉਂਝ ਵੀ ਚੰਗਾ ਲੋਕਾਂ 'ਚ ਅਸਰ ਰਸੂਖ ਹੈਗਾ। ਉਹਨਾਂ ਨੇ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ, ਨਾ ਹੀ ਕੋਈ ਟਿੱਪਣੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕੀਤੀ ਹੈ ਕਿ ਉਹ ਜਾਣਗੇ ਜਾਂ ਨਹੀਂ ਜਾਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਮਲੂਕਾ ਤੇ ਇਹਨਾਂ ਦਾ ਪਰਿਵਾਰ ਬੜੀ ਦੇਰ ਤੋਂ akalidal ਦੇ ਨਾਲ ਚੱਲਿਆ ਆ ਰਿਹਾ। ਪਰ ਆ ਜਿਹੜਾ ਕਰਨੈਲ ਸਿੰਘ ਦਾ ਅਸਤੀਫਾ, ਇੱਕ ਇਹ ਆਮ IAS ਅਫਸਰ ਨੇ ਜਿਹੜੇ, ਉਹਨਾਂ ਦੇ ਵਾਸਤੇ ਵੀ ਕਿ ਮਤਲਬ ਉਹ ਕਹਿਣਗੇ ਵੀ ਤੁਸੀਂ ਸਾਰੀ ਜ਼ਿੰਦਗੀ ਤੇ ਕਿ ਅਖੀਰ ਦੇ ਵਿੱਚ ਕਿਤੇ ਦਾਗੀ ਨਾ ਹੋ ਜਾਓ, ਕਿਤੇ ਇਦਾਂ ਦੀ ਕੋਈ ਇਨਕੁਆਇਰੀ ਕੱਢ ਕੇ ਸਾਨੂੰ ਫਸਾ ਦਿੱਤਾ ਜਾਵੇ, ਇਸ ਲਈ ਉਹਨੇ ਅਸਤੀਫਾ ਦਿੱਤਾ। ਆਪਾਂ ਪਿੱਛੇ ਦੇਖਿਆ ਨਹੀਂ, ਅਮਰੂਦਾਂ ਦੇ ਬਾਗ ਦੇ ਵਿੱਚ ਕਰੋੜਾਂ ਰੁਪਈਏ ਉਹਨਾਂ ਨੇ IAS ਅਫਸਰਾਂ ਨੇ ਖਾਧੇ, ਪਰ ਕਾਰਵਾਈ ਦੀ ਟਾਈਮ ਇਹਨਾਂ ਨੇ ਯੂਨੀਅਨ ਇਕੱਠੇ ਹੋ ਗਏ। ਪਰ ਅੰਦਰੋਂ ਤਾਂ ਜਿਵੇਂ ਕਹਿੰਦੇ ਨੇ ਚੋਰ ਦੀ ਦਾੜ੍ਹੀ ਤਿਣਕਾ, ਅੰਦਰੋਂ ਡਰ ਤਾਂ ਹੈ ਨਾ ਵੀ ਹੁਣ ਕਿਉਂ ਆਪਾਂ ਫੜਨਾ। ਇਹ ਇਕੱਲਾ IAS ਅਫਸਰ ਨਹੀਂ, ਬਹੁਤ ਸਾਰੇ ਮੁਲਾਜ਼ਮ ਵੀ ਜਿਹੜੇ ਕੋਈ ਚੰਗੇ ਮਹਿਕਮਾ ਐਕਸਾਈਜ਼ ਹੋ ਗਏ, ਮਾਰਕੀਟ ਕਮੇਟੀਆਂ 'ਚ ਹੋ ਗਏ ਜਾਂ ਸੇਲ ਟੈਕਸ 'ਚ ਹੋ ਗਏ ਜਾਂ ਮਾਲ ਵਿਭਾਗ 'ਚ ਹੋ ਗਏ, ਜਦੋਂ ਪੈਸਾ ਚੰਗਾ ਕਮਾ ਲੈਂਦੇ ਉਹਨਾਂ ਦੇ ਡਰ ਰਹਿੰਦਾ ਕਿਤੇ ਹੁਣ ਨਾ ਫਸ ਜਾਈਏ, ਹੁਣ ਨਾ ਫਿਰ ਬਥੇਰਾ ਹੋ ਗਿਆ ਇਕੱਠਾ, ਉਹ ਪ੍ਰੀ ਮੈਚੁਰਮੈਂਟ ਲੈ ਲੈਂਦਾ। ਹੋ ਸਕਦਾ ਹੈ ਕਿ ਇਹਨਾਂ ਨੇ ਵੀ ਆਪਣੀ ਇੱਜ਼ਤ ਤੇ ਆਪਣੀ ਬਚਾਉਣ ਲਈ ਇਹ ਦਿੱਤਾ ਹੋਵੇ, ਪਰ ਉਹ ਤਾਂ ਉਸ ਇਨਸਾਨ ਨੂੰ ਪਤਾ ਜਿਹੜਾ ਬੰਦਾ ਇਸ ਟਾਈਪ ਦਾ। ਪਰ ਸਰਕਾਰ ਵਾਸਤੇ ਇੱਕ ਇਹ ਜਿਹੜਾ ਹੈਗਾ ਇੱਕ ਨਿਸ਼ਾਨੀਆ ਚਿੰਨ੍ਹ ਹੈ। ਜੇ ਐਡਮਿਨਿਸਟ੍ਰੇਸ਼ਨ ਚੰਗੀ ਹੋਵੇ ਤਾਂ ਕਿਸੇ ਦਾ ਨੌਕਰੀ ਛੱਡਣ ਨੂੰ ਦਿਲ ਹੀ ਕਰਦਾ। ਜਦੋਂ ਬੰਦੇ ਜੇ ਖਾਧੇ ਪਤ ਲੱਥੀ ਜਾਏ ਸਭ ਹਰਾਮ, ਜੇ ਕਹਿੰਦੇ ਉਹ ਰਹਿ ਕੇ ਇੱਜ਼ਤ ਹੀ ਨਹੀਂ ਹੈਗੀ, ਮਾਣ ਹੀ ਨਹੀਂ, ਸਤਿਕਾਰ ਨਹੀਂ, ਫਿਰ ਕੀ ਫਾਇਦਾ ਨੌਕਰੀ ਕਰਨ ਦਾ। ਹੋ ਸਕਦਾ ਇਹਨਾਂ ਦੀ ਜ਼ਮੀਰ ਨੇ ਇਹ ਸਰਕਾਰ ਦੀਆਂ ਪਾਲਿਸੀਆਂ ਨਾ ਚੰਗੀਆਂ ਲੱਗਣ ਕਰਕੇ ਦਿੱਤਾ, ਪਰ ਇਹਦਾ ਅਸਰ ਸਰਕਾਰ ਦੇ ਉੱਤੇ ਹੀ ਪੈਂਦਾ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਸਰਕਾਰ ਦਿੱਲੀ ਦੀ ਤੇ ਪੰਜਾਬ ਦੀ, ਜਿਵੇਂ ਕਿਹਾ ਸੀ ਵੀ ਕਿਸੇ ਟਾਈਮ ਵੀ ਆਪਣੇ ਬਿੱਟੂ ਨੇ ਕਿਹਾ ਸੀ ਵੀ ਕਿਸੇ ਟਾਈਮ ਵੀ ਤੋੜੀ ਜਾ ਸਕਦੀ ਹੈ। ਕਰਪਸ਼ਨ ਪੂਰੇ ਜ਼ੋਰਾਂ ਤੇ ਹੈ, ਕਿਸੇ ਮਹਿਕਮੇ ਚਲੇ ਜਾਓ ਬਿਨਾਂ ਪੈਸੇ ਕੋਈ ਕੰਮ ਨਹੀਂ ਹੁੰਦਾ। ਪੈਸੇ ਲੈਣ ਦੇ ਤਰੀਕੇ ਨੇ ਜਿਹੜੇ ਉਹ ਸਾਰੇ ਬਦਲੇ ਹੋਏ ਨੇ, ਉੱਪਰੋਂ ਉੱਪਰੋਂ ਬੁਗਲੇ ਭਗਤ ਨੇ ਤੇ ਹੇਠਾਂ ਨਿਗਾਹ ਉਹਨਾਂ ਦੀ ਮੱਛੀ ਵੱਲ ਤੇ ਡੱਡੂ ਵੱਲ ਤੇ ਆਪਣੇ ਕੀੜੇ ਕੰਡਿਆਂ ਵੱਲ ਹੁੰਦੀ ਹੈ। ਇਸ ਲਈ ਸਰਕਾਰਾਂ 'ਚ ਚੰਗਾ ਨਹੀਂ ਚੱਲ ਰਿਹਾ। ਸੈਂਟਰ ਵੀ ਇਹ ਹੈ ਕਿ ਕਦੋਂ ਸਾਨੂੰ ਸਮਾਂ ਮਿਲੇ, ਅਸੀਂ ਸਰਕਾਰਾਂ ਤੋੜ ਕੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰੀਏ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।